ਅਸੀਂ ਰੁਲ ਗਏ ਸਾਰਾ ਟੱਬਰ।
ਇੱਕ ਕੁੜੀ ਦੇ ਨਾਲ ਦੋ ਮੁੰਡਿਆਂ ਦੀ ਗੱਲਬਾਤ ਅਤੇ ਇਹ ਕੁੜੀ ਹੀ ਲੜਾਈ ਝਗੜੇ ਦਾ ਕਾਰਨ ਬਣੀ, ਜਿਸ ਤੋਂ ਬਾਅਦ ਇੱਕ ਜਵਾਨ ਮੁੰਡੇ ਦੀ ਜਾਨ ਲੈ ਲਈ ਗਈ। ਦਰਅਸਲ ਜਿਸ ਮੁੰਡੇ ਦੇ ਨਾਲ ਪਹਿਲਾਂ ਕੁੜੀ ਦੀ ਗੱਲਬਾਤ ਸੀ, ਉਸਨੇ ਦੂਸਰੇ ਮੁੰਡੇ ਨੂੰ ਧਮਕੀ ਦਿੱਤੀ ਸੀ ਕਿ ਮੈਂ ਤੇਰੀ ਜਾਨ ਲੈ ਕੇ ਹਟਾਂਗਾ ਅਤੇ ਉਸਨੇ ਇਸ ਮਾੜੇ ਕੰਮ ਨੂੰ ਅੰਜਾਮ ਉਸ ਸਮੇਂ ਦਿੱਤਾ ਜਦੋਂ ਸਵੇਰ ਦੇ ਸਮੇਂ ਇਹ ਮੁੰਡਾ ਘਰ ਤੋਂ ਫੋਨ ਦਾ ਰੀਚਾਰਜ ਕਰਵਾਉਣ ਦੇ ਲਈ ਨਿਕਲਿਆ ਸੀ। ਕਿਹਾ ਇਹ ਜਾ ਰਿਹਾ ਹੈ ਕਿ ਜਦੋਂ ਉਹ ਰੀਚਾਰਜ ਕਰਵਾਉਣ ਜਾ ਰਿਹਾ ਸੀ ਤਾਂ ਉਸ ਮੁੰਡੇ ਨੇ ਹੀ, ਜਿਸ ਦਾ ਨਾਮ ਮੁਖਤਿਆਰ ਸਿੰਘ ਦੱਸਿਆ ਜਾ ਰਿਹਾ ਹੈ, ਆਪਣੇ ਮੋਟਰਸਾਈਕਲ ਤੇ ਇਸ ਨੂੰ ਬਿਠਾਇਆ ਅਤੇ ਕੁਝ ਸਮੇਂ ਬਾਅਦ ਜਾ ਕੇ ਇਸ ਦਾ ਫੋਨ ਤੱਕ ਬੰਦ ਕਰ ਦਿੱਤਾ। ਮੋਗਾ ਦੇ ਕਸਬਾ ਕੋਟ ਈਸੇ ਖਾਂ ਦਾ ਇਹ ਸਾਰਾ ਮਾਮਲਾ, ਜਿੱਥੇ 25 ਸਾਲਾ ਨੌਜਵਾਨ ਦੀ ਸ਼ੱਕੀ ਹਾਲਤ ਦੇ ਵਿੱਚ ਮ੍ਰਿਤਕ ਦੇਹ ਮਿਲੀ ਅਤੇ ਉਸ ਦੀਆਂ ਤਿੰਨ ਭੈਣਾਂ ਨੇ ਰੋ ਰੋ ਕੇ ਇਹ ਸਾਰੀ ਘਟਨਾ ਨੂੰ ਬਿਆਨ ਕਰ ਦਿੱਤਾ। ਉਹਨਾਂ ਦੱਸਿਆ ਕਿ ਕਿੰਜ ਇਕਲੌਤੇ ਵੀਰ ਦੇ ਨਾਲ ਮਾੜੀ ਉਸ ਦੇ ਹੀ ਦੋਸਤ ਦੇ ਵੱਲੋਂ ਕੀਤੀ ਗਈ ਹੈ। ਮ੍ਰਿਤਕ ਸੁਖਵਿੰਦਰ ਸਿੰਘ ਦੇ ਪਿਤਾ ਅਮਰੀਕ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਸ਼ਨੀਵਾਰ ਨੂੰ ਫੋਨ ਰੀਚਾਰਜ ਕਰਵਾਉਣ ਦਾ ਕਹਿ ਕੇ ਘਰ ਤੋਂ ਗਿਆ ਸੀ ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਪੁੱਤ ਖਤਮ ਹੋ ਚੁੱਕਿਆ ਹੈ। ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਸੀ, ਜਿਸ ਦੇ ਲਈ ਹੁਣ ਇਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਤਫਤੀਸ਼ੀ ਅਫਸਰ ਨਛੱਤਰ ਸਿੰਘ ਨੇ ਵੀ ਦੱਸਿਆ ਕਿ ਸੁਖਵਿੰਦਰ ਸਿੰਘ ਵਾਸੀ ਪਿੰਡ ਵਾੜਾ ਕਾਲੀ, ਜ਼ਿਲ੍ਹਾ ਫਿਰੋਜ਼ਪੁਰ ਦੀ ਮ੍ਰਿਤਕ ਦੇਹ ਪਿੰਡ ਨਿਹਾਲਗੜ੍ਹ ਢਾਬੇ ਦੇ ਕੋਲੋਂ ਮਿਲੀ ਹੈ, ਜਿਸ ਨੂੰ ਕਿ ਸਰਕਾਰੀ ਹਸਪਤਾਲ ਮੋਗਾ ਦੇ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਅਤੇ ਇਸ ਸੰਬੰਧੀ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਰਿਵਾਰ ਨੂੰ ਇਨਸਾਫ ਦਾ ਵੀ ਭਰੋਸਾ ਦਿੱਤਾ ਗਿਆ ਹੈ।
ਸਾਡੇ ਤਿੰਨਾਂ ਭੈਣਾਂ ਦਾ ਇੱਕ ਭਰਾ ਸੀ, ਲੁੱਟ ਕੇ ਖਾ ਗਏ ਦੁਸ਼ਮਣ। ਅਸੀਂ ਇਨਸਾਫ ਮੰਗਦੀਆਂ ਹੁਣ। ਸ਼ਨੀਵਾਰ 10 ਵਜੇ ਘਰੋਂ ਚਲੇ ਗਿਆ। ਸਾਨੂੰ ਕਹਿੰਦਾ ਰੀਚਾਰਜ ਕਰਾਉਣ ਚੱਲਿਆ। ਉਹਦੇ ਬਾਅਦ ਚ ਉਹ ਤੋਂ ਵਾਪਸ ਨਹੀਂ ਆਇਆ। ਇਹਨੇ ਫੋਨ ਵਾਲੇ ਦੋਸਤ ਨੂੰ ਕੀਤਾ, ਮੁਖਤਿਆਰ ਸਿੰਘ ਨੂੰ। ਉਹਨੇ ਨਾਲ ਗਿਆ, ਘਰੋਂ ਅੱਧਾ ਰਸਤਾ ਤੁਰ ਕੇ ਗਿਆ, ਅੱਗੋਂ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਗਏ ਨੇ। ਉਹਨੂੰ ਤੋਂ ਪਹਿਲਾਂ ਕੁਝ ਦਿਨਾਂ ਦਾ ਕੁੜੀ ਦਾ ਚੱਕਰ ਹੈਗਾ ਸੀ, ਜਿਸ ਦੇ ਰੌਲੇ ਵਿੱਚ ਉਹਨਾਂ ਨੇ ਇਹ ਕੰਮ ਕੀਤਾ ਹੈ। ਪਹਿਲਾਂ ਵੀ ਧਮਕੀਆਂ ਦਿੰਦੇ ਸੀ ਕਿ ਮੁੰਡਾ ਨਹੀਂ ਛੱਡਣਾ ਤੁਹਾਡਾ, ਮਾਰ ਦੇਣਾ ਹੈ।
ਨਹੀਂ, ਕੁੜੀ ਦਾ ਚੱਕਰ ਉਸ ਮੁੰਡੇ ਨਾਲ ਸੀ ਕਿ
ਪਹਿਲਾਂ ਉਹਦੇ ਨਾਲ ਸੀ, ਫਿਰ ਮੇਰੇ ਭਰਾ ਨਾਲ ਗੱਲ ਜ਼ਬਰਦਸਤੀ ਕਰਾਤੀ ਉਹਨਾਂ ਨੇ, ਉਹਦਾ ਫਸਾਇਆ ਹੈ। ਮੇਰਾ ਭਰਾ ਤਾਂ ਭੋਲਾ ਭਾਲਾ ਸੀ, ਨਾ ਬੋਲਣ ਜੋਗਾ ਸੀ, ਨਾ ਕੁਛ ਕਰਨ ਜੋਗਾ।
ਕਿੱਥੇ ਦੀ ਰਹਿਣ ਵਾਲੀ ਹੈ ਕੁੜੀ?
ਕੁੜੀ ਕੁਸੂ ਵਾਲੇ ਦੀ ਆ।
ਤੇ ਮੁੰਡੀ?
ਮੁੰਡੀ ਰਹਿਣ ਵਾਲੀ ਆ ਕਹਿੰਦੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਮੰਗਦੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਕੋਲ ਹੁਣ ਕੁਝ ਨਹੀਂ ਰਹਿ ਗਿਆ।
ਤੇ ਕਦੋਂ ਪਤਾ ਲੱਗਾ ਤੇ
ਬੋਡੀ ਇਸੇ ਕੇ ਕੋਲ ਦੇ ਲਾਗੇ ਮਿਲੀ, ਇੱਥੇ ਰੋਡ ਦੇ ਨਾਲ ਮਾਰ ਕੇ ਦਵਾਈ ਪਵਾ ਕੇ ਸੁੱਟ ਗਏ ਨੇ ਕੰਜਰ। ਤੇ ਥੋੜੀ ਮੋਟੀ ਸੂਹ ਲੱਗ ਜਾਂਦੀ ਐ, ਭਰਾ ਨੂੰ ਬਚਾ ਲੈਂਦੀਆਂ।
ਮੇਰਾ ਬੇਟਾ ਹੈ।
ਕੀ ਕਾਰਨ ਕੀ ਹੈ ਮੌਤ ਦਾ?
ਉਹ ਘਰੋਂ ਸ਼ਨੀਵਾਰ 10-11 ਵਜੇ ਗਿਆ ਨੈਟ 'ਚ ਪੈਸੇ ਪਾਉਣ, ਉਸ ਤੋਂ ਕਿਸੇ ਨੇ ਚੁੱਕ ਕੇ ਲੈ ਗਿਆ, ਮੋਬਾਈਲ ਬੰਦ ਕਰਤਾ, ਪਤਾ ਨਹੀਂ ਲੱਗਿਆ ਵੀ ਕਿੱਥੇ ਲਗਾਏ ਆ ਕਿੱਥੇ ਨਹੀਂ।
ਹਾਂ ਹਾਂ, 15 ਮਿੰਟ।
ਸਾਨੂੰ ਕੱਲ੍ਹ ਪਤਾ ਲੱਗਿਆ 11, 11:30 ਵਜੇ।
ਕਾਰਨ ਕੀ ਸਮਝਦੇ ਹੋ ਕੋਈ?
ਇਹ ਪਿੰਡ 'ਚ ਕਿਸੇ ਮੁੰਡੇ ਧਮਕੀ ਦਿੱਤੀ ਸੀ ਵੀ ਮੈਂ ਤੈਨੂੰ ਮਾਰ ਦੇਣਾ, ਛੱਡਣਾ ਨਹੀਂ। ਉਹਨੇ ਬੰਦਿਆਂ ਲਿਜਾ ਕੇ ਚੁੱਕ ਕੇ ਲੈ ਗਿਆ।
ਕੋਈ ਰੰਜਿਸ਼ ਵਗੈਰਾ ਸੀ ਪਹਿਲੇ?
ਹਾਂ, ਉਹਨੇ ਕਿਸੇ ਕੁੜੀ ਦੇ ਮਗਰ ਇਹਨੂੰ ਫਸਾਇਆ ਸੀ। ਇਹ ਦੁਸ਼ਮਣੀ ਉਹਨੇ ਕੱਢੀ ਸਾਡੀ।
ਨਹੀਂ ਪਤਾ ਲੱਗਿਆ ਕਿ ਧਮਕੀ ਦੇਣ ਵਾਲਾ ਬੰਦਾ ਕੌਣ ਸੀ ਇਹ?
ਹਾਂ ਹਾਂ, ਪਤਾ ਲੱਗਿਆ। ਮੁਖਤਿਆਰ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਉਹ?
ਬਾੜਾ ਸੁਲੇਮਾਨ।
ਤੁਹਾਡੇ ਪਿੰਡ ਦਾ ਹੀ ਹੈ?
ਨਹੀਂ, ਦੂਸਰੇ ਪਿੰਡ ਦਾ, ਨਾਲ ਦੇ ਦਾ।
ਉਹ ਕਦੇ ਅੱਗੇ ਪਿੱਛੇ ਮਿਲਿਆ ਹੋਇਆ ਇਹਨਾਂ ਨੂੰ?
ਹਾਂ, ਮਿਲਦਾ, ਪੈਲੀ ਆ ਉਸ ਦੇ ਆਪਣੇ ਬੂਹੇ ਲਾਗੇ।
ਇਹਦੇ ਨਾਲ ਕੀ ਰਿਲੇਸ਼ਨ ਸੀ, ਦੋਸਤ ਸੀਗਾ?
ਹਾਂ, ਦੋਸਤ।
ਪਹਿਲਾਂ ਤਾਂ ਭਰਾ ਨੂੰ ਵੱਧ ਸੀ, ਜਦੋਂ ਪੈਸੇ ਖਾਂਦਾ ਸੀ ਉਹਦੇ ਕੋਲੋਂ।
ਹੁਣ ਉਹਨੇ ਕੁੜੀ ਪਿੱਛੇ ਰਲ ਕੇ?
ਹਾਂ ਹਾਂ, ਕੁੜੀ ਨਾਲ ਲਿਜਾ ਕੇ ਤੇ ਇਹਨੂੰ ਲੈ ਗਏ ਚੁੱਕ ਤੇ ਪਾਸੇ।
ਇਹ ਕਿੰਨੇ ਵਜੇ ਦੀ ਘਟਨਾ ਹੈਗੀ ਹੈ? ਤੁਹਾਨੂੰ ਪਤਾ ਲੱਗਿਆ ਵੀ ਇਹ ਕਿੰਨੇ ਵਜੇ ਗਿਆ ਸੀਗਾ ਨੈਟ ਪਵਾਉਣ ਤੇ ਉਹ ਕਿੰਨੇ ਵਜੇ ਉਹਨੂੰ ਲੈ ਕੇ ਗਏ?
ਇਹ ਇੱਥੋਂ 11 ਵਜੇ ਘਰੋਂ ਲੈ ਗਿਆ, 11 ਵਜੇ ਤਕਰੀਬਨ ਚਲਾ ਗਿਆ।
ਨਹੀਂ ਪਤਾ ਸਾਨੂੰ।
ਹਾਂ।
ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਵੀ ਸਾਡਾ ਜੋ ਹੱਕ ਬਣਦਾ ਦਵਾਇਆ ਜਾਵੇ।
ਮੁੰਡੇ ਦਾ ਨਾਮ ਲਖਵਿੰਦਰ ਸਿੰਘ ਅਲੀਆ ਸੁੱਖਾ, ਪੁੱਤਰ ਅਮਰੀਕ ਸਿੰਘ, ਪਿੰਡ ਵਾੜਾ ਕਾਲੀਰੋਂ, ਥਾਣਾ ਮਖੂ, ਜ਼ਿਲ੍ਹਾ ਫਿਰੋਜ਼ਪੁਰ ਦਾ। ਇਹ ਕਰੀਬ 11:30 11:45 ਦੇ ਕਰੀਬ ਨਿਹਾਲਗੜ੍ਹ ਢਾਬੇ ਦੇ ਕੋਲੋਂ ਇਹਦੀ ਡੈੱਡ ਬੋਡੀ ਮਿਲੀ ਹੈ ਤੇ 108 ਐਂਬੂਲੈਂਸ ਨੂੰ ਪਤਾ ਲੱਗਾ ਤੇ ਉਹਨਾਂ ਇੱਥੇ ਸਿਵਲ ਹਸਪੀਟਲ ਜਮ੍ਹਾਂ ਕਰਾਈ। ਉਹ ਤੋਂ ਬਾਅਦ ਇਹਨਾਂ ਤੇ ਕਾਰਵਾਈ 194 BNS ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਅਗਲੀ ਤਫਤੀਸ਼ ਕੀਤੀ ਜਾਏਗੀ।
ਸਰ, ਕਾਰਨ ਕੀ ਪਤਾ ਲੱਗਾ?
ਕਾਰਨ ਅਜੇ ਤੱਕ ਨਹੀਂ ਕੋਈ ਪਤਾ ਲੱਗ ਸਕਿਆ ਜੀ, ਡਾਕਟਰਾਂ ਦੀ ਰਿਪੋਰਟ ਤੋਂ ਪਤਾ ਲੱਗੇਗਾ।